ਅੱਜ ਅੰਮ੍ਰਿਤਸਰ ਦੀ ਇਤਿਹਾਸਕ ਨਗਰੀ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਰਘਵੀਰ ਸਿੰਘ ਜੀ ਦੀ ਸਰਪ੍ਰਸਤੀ ਹੇਠ ਅਸੀਂ ਮੀਟਿੰਗ ਸੱਦੀ ਸੀ ਵਰਲਡ punjabi ਆਰਗੇਨਾਈਜੇਸ਼ਨ ਸਨ ਫਾਊਂਡੇਸ਼ਨ ਵੱਲੋਂ। ਮੈਨੂੰ ਖੁਸ਼ੀ ਹੈ ਕਿ ਸੌ ਤੋਂ ਵੀ ਜ਼ਿਆਦਾ ਪ੍ਰਧਾਨ ਸਾਰੇ ਸਿੰਘ ਸਭਾ ਗੁਰਦੁਆਰਾ ਤੋਂ ਔਰ ਸੰਤ ਮਹਾਪੁਰਸ਼ ਬਾਬਾ ਲੱਖਾ ਸਿੰਘ ਜੀ ਨਾਨਕਸਰ ਤੋਂ, ਹੋਰ ਵੀ ਮਸਤੂਆਣੇ ਵਾਲੇ ਸੰਤ ਬਾਬਾ ਦਰਸ਼ਨ ਸਿੰਘ ਜੀ, ਸਾਰਿਆਂ ਨੇ ਸਹਿਯੋਗ ਦਿੱਤਾ ਔਰ ਇੱਕ ਕੰਪੇਨ ਦੀ ਅੱਜ ਸ਼ੁਰੂਆਤ ਹੋਈ ਬਈ ਜਿੱਥੇ ਸਾਡੇ ਗੁਰਦੁਆਰਾ ਸਾਹਿਬ ਇੱਕ ਗੁਰਬਾਣੀ ਦਾ ਕੇਂਦਰ ਨੇ, ਇਹ ਲਾਈਟ ਹਾਊਸ ਦਾ ਕੰਮ ਕਰਨ। ਪੰਦਰਾਂ ਤੋਂ ਪੱਚੀ ਪਰਸੈਂਟ ਜਿਹੜਾ ਬਜਟ ਹੈ ਉਹ ਐਜੂਕੇਸ਼ਨ, ਜਿਹੜੇ ਗਰੀਬ ਸਿੱਖ ਵਿਦਿਆਰਥੀ ਹੈ, ਇਹ ਉਹਨਾਂ ਤੇ ਖਰਚ ਹੋਣਾ ਚਾਹੀਦਾ। ਜਿਵੇਂ ਲੰਗਰ ਦਾ ਬਜਟ ਹੈ, ਇਮਾਰਤਾਂ ਦਾ ਬਜਟ ਹੈ, ਉਹਦਾ ਬਿਊਟੀਫਿਕੇਸ਼ਨ ਦਾ ਬਜਟ ਹੈ, ਉਹਨੂੰ ਥੋੜ੍ਹਾ ਜਿਹਾ ਕੰਟਰੋਲ ਕਰਕੇ ਕੁਛ ਬਜਟ ਆਪਾਂ ਨੂੰ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਲੇਕਿਨ ਅੱਜ ਦਾ ਦੁਖਾਂਤ ਹੈ ਕਿ ਪੰਜਾਬ ਦਾ ਜਿਹੜਾ ਹਰ ਦੂਜਾ ਨੌਜਵਾਨ ਹੈ ਉਹ ਕੈਨੇਡਾ ਜਾਣ ਨੂੰ ਫਿਰਦਾ, ਕਿ ਨੌਕਰੀ ਹੈ ਨਹੀਂ, ਸਕਿੱਲ ਹੈ ਨਹੀਂ। ਅਸੀਂ ਹੁਣ ਜਿਹੜਾ ਅੰਮ੍ਰਿਤਸਰ ਪੰਦਰਾਂ ਸੌ ਚੌਦਾਂ ਸੌ ਪਝੱਤਰ ਬੱਚਿਆਂ ਨੂੰ ਨੌਕਰੀ ਲਵਾਈ, ਸਤਾਰਾਂ ਸੈਂਟਰ ਅਠਾਰਾਂ ਹੋਰ ਖੋਲ੍ਹ ਰਹੇ, ਕਿਉਂਕਿ ਸਾਡਾ ਟੀਚਾ ਹੈ ਵੀਹ ਸਕਿੱਲ ਸੈਂਟਰ ਖੋਲ੍ਹਣ ਦਾ। ਤੇ ਅੱਜ ਮੈਂ ਬੇਨਤੀ ਕੀਤੀ ਸਾਰੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨਾਂ ਨੂੰ ਔਰ ਸਾਰਿਆਂ ਨੇ ਇਕਜੁੱਟ ਹੋ ਕੇ ਕਿ ਅਸੀਂ ਹੁਣ ਸਕਿਲਿੰਗ ਦਾ ਲੰਗਰ ਚਲਾਵਾਂਗੇ, ਮੇਰਾ ਹੁਨਰ ਮੇਰੀ ਸ਼ਾਨ। ਐਜੂਕੇਸ਼ਨ ਫੰਡ ਹੋਏਗਾ ਹਰ ਗੁਰਦੁਆਰੇ 'ਚ ਔਰ ਨਾਲ ਹੀ ਸਕਿਲਿੰਗ ਦਾ ਜਿਹੜਾ ਹੈ, ਕਿਉਂਕਿ ਇੱਕ ਐਮ ਏ ਬੱਚਾ ਅਨਇੰਪਲੋਇਡ ਰਹਿ ਸਕਦਾ, ਲੇਕਿਨ ਜਿਹਨੂੰ ਕੋਈ ਸਕਿੱਲ ਆਉਂਦੀ ਹੈ, ਰੈਫਰੀਜਰੇਸ਼ਨ ਮਕੈਨਿਕ ਹੈ, ਸੋਲਰ ਪੈਨਲ ਟੈਕਨੀਸ਼ੀਅਨ ਹੈ, ਕੰਪਿਊਟਰ ਹੈ, ਸਾਡੀਆਂ ਬੀਬੀਆਂ ਜੂਨੀਅਰ ਨਰਸ ਹੈ, ਗ੍ਰਾਫਿਕ ਡਿਜ਼ਾਈਨਿੰਗ ਹੈ, ਤਮਾਮ ਕੋਰਸਿਸ ਉਹਨਾਂ ਦੀ ਪ੍ਰੈਜੈਂਟੇਸ਼ਨ ਦਿੱਤੀ ਗਈ, ਹਰ ਇੱਕ ਚੀਜ਼ ਨੂੰ ਸਮਝਾਈ ਗਈ ਵੀ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਸਕਿੱਲ ਸੈਂਟਰ ਕਰੇਗਾ, ਅਸੀਂ ਉਹਨੂੰ ਟੈਕਨੀਕਲ ਨੋ how, ਉਹਨੂੰ ਪੂਰੀ ਸਪੋਰਟ ਦੇਵਾਂਗੇ, ਨਾਲ ਵੀ ਅਸੀਂ ਆਪਣਾ ਦਸਵੰਧ ਕੱਢ ਕੇ ਵੀ ਉਹਦੇ 'ਚ ਮਾਇਕ ਸਹਾਇਤਾ ਵੀ ਦੇਵਾਂਗੇ।